Arvind Kejriwal ਨੇ ਸਿਆਸਤ ਦੇ ਵਿੱਚ ਵੱਡਾ ਧਮਾਕਾ ਕਰਤਾ। ਅਸਤੀਫਾ ਦੇਣ ਦਾ ਐਲਾਨ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal ਦੇ ਵੱਲੋਂ ਕੀਤਾ ਗਿਆ ਹੈ। ਲਗਾਤਾਰ ਲੰਬੀ ਕਸ਼ਮਕਸ਼ ਤੋਂ ਬਾਅਦ arvindkejriwal ਨੇ ਦਿੱਲੀ ਦੇ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਣ ਦਾ ਐਲਾਨ ਕੀਤਾ ਹੈ ਤੇ ਹੁਣ ਦਿੱਲੀ ਦਾ ਨਵਾਂ ਮੁੱਖ ਮੰਤਰੀ ਕੌਣ ਹੋਵੇਗਾ, ਇਸ ਨੂੰ ਲੈ ਕੇ ਕਿਆਸਰਾਈਆਂ ਸਰਗੋਸ਼ੀਆਂ ਉੱਠਣ ਲੱਗੀਆਂ ਨੇ ਕਿ ਆਖਿਰਕਾਰ ਦਿੱਲੀ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਦੀ ਪਤਨੀ ਸੁਨੀਤਾ Kejriwal ਮੁੱਖ ਮੰਤਰੀ ਹੋਣਗੇ ਜਾਂ ਫਿਰ ਕੋਈ ਹੋਰ। ਇਹ ਸਾਰੇ ਸਵਾਲ ਉੱਠ ਰਹੇ ਨੇ। ਇਹਨਾਂ ਸਵਾਲਾਂ ਦੇ ਜਵਾਬ ਤਲਾਸ਼ਦੇ ਹਾਂ ਤੇ arvindkejriwal ਦੇ ਅਸਤੀਫੇ ਦੇ ਐਲਾਨ ਤੇ ਗੱਲ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਿੱਲੀ ਦੇ ਮੁੱਖ ਮੰਤਰੀ arvindkejriwal ਨੇ ਲਗਭਗ ਇੱਕ ਸੌ ਛਿਹੱਤਰ ਦਿਨ ਤਿਹਾੜ ਜੇਲ੍ਹ 'ਚ ਰਹਿਣ ਤੋਂ ਬਾਅਦ ਆਖਿਰਕਾਰ ਜ਼ਮਾਨਤ ਤੇ ਬਾਹਰ ਆ ਕੇ ਇੱਕ ਵੱਡਾ ਐਲਾਨ ਕੀਤਾ। ਇਸ ਐਲਾਨ ਨੇ ਆਮ ਆਦਮੀ ਪਾਰਟੀ ਦੇ ਉਸ ਸਟੈਂਡ ਨੂੰ ਵੀ ਜਿਹੜਾ ਆ ਕਹਿ ਲਈਏ ਕਿ ਇੱਕ ਤਰ੍ਹਾਂ ਨਾਲ ਹਿਲਾ ਦਿੱਤਾ ਕਿ ਜਿਹੜਾ ਸਟੈਂਡ ਇਹ ਲਗਾਤਾਰ ਲਿਆ ਜਾ ਰਿਹਾ ਸੀ ਕਿ ਆਮ ਆਦਮੀ ਪਾਰਟੀ ਕਹਿ ਰਹੀ ਸੀ ਕਿ ਦਿੱਲੀ ਦੀ ਸਰਕਾਰ ਜੇਲ੍ਹ ਚੋਂ ਚੱਲੇਗੀ, ਉਸ ਤੋਂ arvindkejriwal ਪਿੱਛੇ ਹਟ ਗਏ। ਆਖਿਰਕਾਰ ਇਹ ਫੈਸਲਾ ਕਿਉਂ ਲਿਆ ਗਿਆ ਹੈ? ਦਰਅਸਲ ਦਿੱਲੀ ਦੇ ਮੁੱਖ ਮੰਤਰੀ arvindkejriwal ਨੇ ਐਲਾਨ ਕੀਤਾ ਹੈ ਕਿ ਉਹ ਦੋ ਦਿਨਾਂ ਦੇ ਵਿੱਚ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦੇਣਗੇ। arvindkejriwal Aam Aadmi party ਦੇ ਦਫ਼ਤਰ ਵਿੱਚ ਆਪਣੇ ਵਰਕਰਾਂ ਸਾਥੀਆਂ ਨੂੰ ਸੰਬੋਧਨ ਕਰ ਰਹੇ ਸਨ। ਉਹਨਾਂ ਕਿਹਾ ਕਿ ਭਾਜਪਾ ਨੇ ਮੇਰੇ ਤੇ ਬੇਈਮਾਨੀ, ਭ੍ਰਿਸ਼ਟਾਚਾਰ ਦੇ ਇਲਜ਼ਾਮ ਲਗਾਏ ਨੇ। ਹੁਣ ਜਨਤਾ ਦੀ ਅਦਾਲਤ ਵਿੱਚ ਮੇਰੀ ਇਮਾਨਦਾਰੀ ਦਾ ਫੈਸਲਾ ਹੋਵੇਗਾ। ਚੋਣਾਂ ਤੱਕ ਮੈਂ ਮੁੱਖ ਮੰਤਰੀ ਦੀ ਕੁਰਸੀ ਤੇ ਨਹੀਂ ਬੈਠਾਂਗਾ। Kejriwal ਨੇ ਕਿਹਾ ਕਿ ਮਨੀਸ਼ ਸਿਸੋਦੀਆ ਦੇ ਉੱਤੇ ਵੀ ਇਹੀ ਇਹੀ ਆਰੋਪ ਲੱਗੇ ਨੇ, ਜਾਣੀ ਕਿ ਮਨੀਸ਼ ਸਿਸੋਦੀਆ ਨੂੰ ਮੁੱਖ ਮੰਤਰੀ ਵਾਲੀ ਰੇਸ ਚੋਂ ਬਾਹਰ ਕਰ ਦਿੱਤਾ arvindkejriwal ਨੇ। arvindkejriwal ਨੇ ਇੱਕ ਤਰ੍ਹਾਂ ਨਾਲ ਮਨੀਸ਼ ਸਿਸੋਦੀਆ, ਜੋ ਕਿ ਉਹਨਾਂ ਦੇ ਉਪ ਮੁੱਖ ਮੰਤਰੀ ਰਹੇ, ਉਹਨਾਂ ਨੂੰ ਵੀ ਮੁੱਖ ਮੰਤਰੀ ਦੀ ਰੇਸ ਚੋਂ ਬਾਹਰ ਕਰ ਦਿੱਤਾ, ਇਹ ਗੱਲ ਕਹਿ ਕੇ ਕਿ ਉਹਨਾਂ ਤੇ ਵੀ ਅਜਿਹੇ ਇਲਜ਼ਾਮ ਲੱਗੇ ਨੇ। ਉਹਨਾਂ ਨੇ ਕਿਹਾ ਕਿ ਮਨੀਸ਼ ਸਿਸੋਦੀਆ ਦਾ ਵੀ ਇਹੀ ਸੋਚਣਾ ਹੈ ਕਿ ਉਹ ਵੀ ਅਜਿਹੇ ਪਦ ਦੇ, ਇਹ ਜਿਹੇ ਅਹੁਦੇ ਤੇ ਨਹੀਂ ਰਹਿਣਗੇ ਤੇ ਨ-, ਚੋਣ ਨਤੀਜਿਆਂ ਤੋਂ ਬਾਅਦ ਹੀ ਕੋਈ ਅਹੁਦਾ ਸੰਭਾਲਣਗੇ। Kejriwal ਦੇ ਅੱਜ ਦੇ ਭਾਸ਼ਣ ਦੇ ਵਿੱਚ ਚਾਰ ਚੀਜ਼ਾਂ ਅਹਿਮ ਰਹੀਆਂ ਜਿਨ੍ਹਾਂ ਤੇ ਆਪਾਂ ਗੱਲ ਕਰ ਲਈਏ ਹਲਕੀ ਜੀ। Kejriwal ਭਗਤ ਸਿੰਘ ਦੀ ਕਿਤਾਬ ਨੂੰ ਹੱਥ 'ਚ ਫੜ ਕੇ ਸਟੇਜ ਤੇ ਪਹੁੰਚੇ ਤੇ ਉਸੇ ਕਿਤਾਬ ਨੂੰ ਹੱਥ 'ਚ ਰੱਖ ਕੇ ਉਹਨਾਂ ਨੇ ਸੰਬੋਧਨ ਕੀਤਾ। Kejriwal ਨੇ ਕਿਹਾ, ਭਗਤ ਸਿੰਘ ਦੀ ਜੇਲ੍ਹ ਡਾਇਰੀ ਨੂੰ ਲੈ ਕੇ ਪਹੁੰਚਿਆ ਹਾਂ। ਉਹਨਾਂ ਕਿਹਾ ਕਿ ਭਗਤ ਸਿੰਘ ਨੇ ਖੱਤ ਅੰਗਰੇਜ਼ਾਂ ਨੂੰ ਬਾਹਰ ਲੈ ਜਾਣ ਦੇ ਲਈ ਕਿਹਾ। ਮੈਂ ਜੇਲ੍ਹ ਦੇ ਵਿੱਚ ਸੀ, ਮੇਰੀ ਚਿੱਠੀ ਐਲ ਜੀ ਤੱਕ ਨਹੀਂ ਪਹੁੰਚਾਈ ਗਈ, ਮੈਨੂੰ ਧਮਕਾਇਆ ਗਿਆ ਦੁਬਾਰਾ ਐਸਾ ਕਰਨ ਦੇ ਲਈ। ਅ, ਇੱਕ ਤਰ੍ਹਾਂ ਨਾਲ Kejriwal ਆਪਣੇ ਆਪ ਨੂੰ ਭਗਤ ਸਿੰਘ ਦੇ ਬਰਾਬਰ ਖੜਾ ਕਰਨ ਦੀ ਕੋਸ਼ਿਸ਼ 'ਚ ਨਜ਼ਰ ਆਏ ਅੱਜ ਦੇ ਸੰਬੋਧਨ ਦੇ ਵਿੱਚ। ਹਾਲਾਂਕਿ ਇਹ ਬਹੁਤ ਦੂਰ ਦੀ ਗੱਲ ਹੈ, Kejriwal ਤੇ ਭਗਤ ਸਿੰਘ ਦੋਵਾਂ ਦਾ ਫਿਲਹਾਲ ਤਾਂ ਕੋਈ ਮੇਲ ਨਜ਼ਰ ਨਹੀਂ ਆਉਂਦਾ। ਚਲੋ ਉਹ ਉਹਨਾਂ ਦੀ ਆਪਣੀ ਰਾਜਨੀਤਿਕ ਤਾਣਾ ਬਾਣਾ ਹੈ, ਰਾਜਨੀਤਿਕ ਰਣਨੀਤੀ ਹੈ।
ਰਹੀ ਗੱਲ ਕਿ ਮੁੱਖ ਮੰਤਰੀ ਕੌਣ ਬਣੇਗਾ ਦਿੱਲੀ ਦਾ, ਇਹ ਹੁਣ ਵੱਡਾ ਪ੍ਰਸ਼ਨ ਹੈ। ਕਈ ਨਾਵਾਂ ਤੇ ਚਰਚਾ ਹੈ। ਪੋਲੀਟੀਕਲ ਕੋਰੀਡੋਰਸ ਦੇ ਅੰਦਰ, ਸਿਆਸੀ ਗਲਿਆਰਿਆਂ ਦੇ ਅੰਦਰ ਇਹ ਗੱਲ ਬੜੇ ਜ਼ੋਰਾਂ ਨਾਲ ਹੈ ਕਿ ਅਰਵਿੰਦ Kejriwal ਦੀ ਪਤਨੀ ਸੁਨੀਤਾ Kejriwal ਹੀ ਦਿੱਲੀ ਦੇ ਮੁੱਖ ਮੰਤਰੀ ਬਣਨਗੇ। ਕੁਛ ਨਾਂ ਹੋਰ ਵੀ ਚੱਲ ਰਹੇ ਨੇ, ਆਤਿਸ਼ੀ ਦਾ ਨਾਂ ਵੀ ਘੁੰਮ ਰਿਹਾ ਹੈ, ਫਿਰ ਪੰਜਾਬ ਤੋਂ ਰਾਜ ਸਭਾ ਮੈਂਬਰ ਰਾਘਵ ਚੱਢਾ ਦਾ ਨਾਂ ਵੀ ਘੁੰਮ ਰਿਹਾ ਹੈ। ਬਹੁਤ ਸਾਰੇ ਨਾਂ ਨੇ ਜਿਹੜੇ ਉਹ ਚਰਚਾ 'ਚ ਨੇ, ਪਰ ਮੁੱਖ ਨਾਂ ਅਰਵਿੰਦ Kejriwal ਦੀ ਪਤਨੀ ਸੁਨੀਤਾ Kejriwal ਦਾ। ਕੱਲ੍ਹ ਨੂੰ ਅਸਤੀਫਾ ਦੇ ਦੇਣਗੇ, ਪਰਸੋਂ ਨੂੰ, ਜਾਣੀ ਕਿ ਉਹਨਾਂ ਨੇ ਦੋ ਦਿਨ ਦਾ ਸਮਾਂ ਮੰਗਿਆ, ਉਸ ਤੋਂ ਬਾਅਦ ਸਥਿਤੀਆਂ ਸਪਸ਼ਟ ਹੋਣੀਆਂ ਸ਼ੁਰੂ ਹੋ ਜਾਣਗੀਆਂ। ਤੁਹਾਡੀ ਕੀ ਰਾਏ ਹੈ ਕਿ ਕੌਣ ਦਿੱਲੀ ਦਾ ਨਵਾਂ ਮੁੱਖ ਮੰਤਰੀ ਹੋ ਸਕਦਾ ਹੈ? ਕਮੈਂਟ ਬਾਕਸ 'ਚ ਜ਼ਰੂਰ ਦਿਓ।